ਭਾਈ ਸਤੀ ਦਾਸ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ ਹੈ, ਸ਼ਹੀਦ ਕੀਤਾ ਗਿਆ ਹੈ। ਚੇਤਾ ਰੱਖਿਓ ਗੁਰਮੁਖੋ, Delhi ਉਹੀ ਹੈ, ਧਰਤੀ ਉਹੀ ਹੈ ਜਿੱਥੇ ਭਾਈ ਸਤੀ ਦਾਸ, ਭਾਈ ਦਇਆਲਾ, ਭਾਈ ਮਤੀ ਦਾਸ ਨੂੰ ਕੋਹ ਕੋਹ ਕੇ ਮੌਤ ਦੇ ਘਾਟ ਉਤਾਰਿਆ ਗਿਆ। ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ। ਇਹ ਉਹੀ ਧਰਤੀ ਹੈ, ਸੰਨ ਚੁਰਾਸੀ ਦੇ ਵਿੱਚ ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੀਆਂ ਧੀਆਂ, ਜਿਨ੍ਹਾਂ ਦੇ ਨਾਲ ਬਲਾਤਕਾਰ ਕਰਕੇ ਸੜਕਾਂ ਤੇ ਨਗਨ ਘੁਮਾ ਕੇ, ਜਿਨ੍ਹਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜਿਆ ਗਿਆ। ਇਹ Delhi ਪਹਿਲੇ ਤੋਂ ਹੀ ਨਿਰਦਈ ਹੈ, ਪਹਿਲੇ ਤੋਂ ਹੀ ਜ਼ੁਲਮ ਕਰਦੀ ਆਈ ਹੈ ਤੇ ਜ਼ੁਲਮ ਹੁਣ ਵੀ ਕਰਦੀ ਹੈ। ਕਿਤੇ ਸਾਡੀ ਕਿਸਾਨੀ ਤੇ ਡਾਕਾ, ਕਿਤੇ ਸਾਡੀ ਯੂਨੀਵਰਸਿਟੀ ਤੇ ਡਾਕਾ, ਕਿਤੇ ਸਾਡੇ ਕਾਸੇ ਤੇ ਡਾਕਾ। Delhi ਹੁਣ ਵੀ ਡਾਕਾ ਮਾਰਦੀ ਹੈ, ਹੁਣ ਵੀ ਜ਼ੁਲਮ ਕਰਦੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਇਹਨਾਂ ਤਿੰਨ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਜੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜੀ। ਐ ਮੇਰੇ ਗੁਰਦੇਵ, ਐ ਮੇਰੇ ਮਾਲਕ, ਤਿੰਨੋਂ ਤੇਰੇ ਪੁੱਤਰ, ਤਿੰਨੋਂ ਤੇਰੇ ਸਰੀਰ, ਤੇਰੀ ਦਿੱਤੀ ਹੋਈ ਦਾਤ ਤੇਰੇ ਲੇਖੇ ਲਾ ਗਏ ਨੇ, ਹੁਣ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਬੈਰਾਗਮਈ ਬਾਣੀ, ਜਿਨ੍ਹਾਂ ਵਰਗਾ ਮੈਂ ਕਹਿੰਦਾ ਕੋਈ ਵੈਰਾਗੀ ਤੇ ਤਿਆਗੀ ਨਹੀਂ ਸੀਗਾ। ਵੈਰਾਗੀ ਤੇ ਤਿਆਗੀ ਸਨ, ਵੈਰਾਗ ਦੀ ਮੂਰਤ ਸਨ। ਗੁਰਮੁਖੋ, ਕਦੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰੋਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਿੰਨੇ ਵੀ ਸ਼ਲੋਕ ਨੇ, ਜਿੰਨੀ ਵੀ ਬਾਣੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੀ, ਸਾਰੀ ਵੈਰਾਗਮਈ ਹੈ। ਬਚਨ ਪੜ੍ਹਦੇ ਹਾਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਕਾਹੇ ਰੇ ਬਨ ਖੋਜਨ ਜਾਈ, ਸਰਬੇ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਬਚਨ ਪੜ੍ਹਦੇ ਹਾਂ ਆਪਾਂ, ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫੰਦਿਓ, ਕੋ ਕਾਹੂ ਕੋ ਨਹੀਂ।